ਜਿੱਥੇ ਪਹਿਲਗਾਮ ਘਟਨਾ ਨੇ ਪੂਰੇ ਵਿਸ਼ਵ ਨੂੰ ਦਹਿਲਾ ਕੇ ਰੱਖ ਦਿੱਤਾ ਹੈ, ਉੱਥੇ ਹੀ ਇੱਕ ਇਹੋ ਜਿਹੇ ਸ਼ਖਸ ਦੀ ਗੱਲ ਕਰਾਂਗੇ ਜਿਸ ਨੇ ਆਪਣੇ ਇਨਸਾਨ ਹੋਣ ਦਾ ਸਬੂਤ ਦਿੱਤਾ, ਜਿਸ ਨੇ ਧਰਮ ਤੇ ਜਾਤ ਤੋਂ ਉੱਪਰ ਇਨਸਾਨੀਅਤ ਨੂੰ ਰੱਖਿਆ। 22 ਅਪ੍ਰੈਲ ਦੀ ਸਵੇਰ ਨੂੰ ਆਦਿਲ ਹੈਦਰ ਪਹਿਲਗਾਮ ਦੇ ਲਈ ਨਿਕਲੇ। ਆਦਿਲ ਗਾਈਡ ਸਨ ਤੇ ਹਮੇਸ਼ਾ ਵਾਂਗ ਉਹ ਸਵੇਰੇ ਵੀ ਟੂਰਿਸਟ ਨੂੰ ਬੈਸਰਨ ਘਾਟੀ 'ਚ ਘੁਮਾਉਣ ਲੱਗੇ ਸਨ। ਘਾਟੀ ਤੱਕ ਗੱਡੀਆਂ ਨਹੀਂ ਜਾ ਸਕਦੀਆਂ ਸੀ, ਇਸ ਲਈ ਟੂਰਿਸਟ ਘੋੜਿਆਂ ਤੋਂ ਉੱਥੇ ਜਾਂਦੇ ਨੇ। ਉਸ ਦਿਨ ਆਦਿਲ ਦੇ ਨਾਲ ਇੱਕ ਫੀਮੇਲ ਟੂਰਿਸਟ ਤੇ ਉਹਨਾਂ ਦੇ ਪਿਤਾ ਸਨ। ਅਚਾਨਕ ਅੱਤਵਾਦੀਆਂ ਨੇ ਹਮਲਾ ਕਰ ਦਿੱਤਾ, ਗੋਲੀਆਂ ਵਰਾਣੀਆਂ ਸ਼ੁਰੂ ਕਰ ਦਿੱਤੀਆਂ। ਅੱਤਵਾਦੀ ਆਏ, ਨਾਮ ਪੁੱਛਿਆ ਤੇ ਉਸ ਔਰਤ ਦੇ ਪਿਤਾ ਨੂੰ ਗੋਲੀ ਮਾਰ ਦਿੱਤੀ। ਉਹ ਥੱਲੇ ਡਿੱਗ ਗਏ। ਆਦਿਲ ਘਬਰਾਇਆ ਪਰ ਭੱਜਿਆ ਨਹੀਂ। ਦੂਜੇ ਟੂਰਿਸਟ ਵੀ ਭੱਜ ਰਹੇ ਸਨ। ਬੋਲੇ, "ਜਾਨ ਬਚਾਣੀ ਹੈ ਤੇ ਤੂੰ ਵੀ ਭੱਜ।" ਆਦਿਲ ਨੇ ਜਵਾਬ ਦਿੱਤਾ, "ਇਹ ਟੂਰਿਸਟ ਮੇਰੀ ਭੈਣ ਹੈ, ਮੈਂ ਇਕੱਲਾ ਛੱਡ ਕੇ ਨਹੀਂ ਜਾਊਂਗਾ।" ਇਸ ਤੋਂ ਬਾਅਦ ਆਦਿਲ ਅੱਤਵਾਦੀਆਂ ਨਾਲ ਭਿੜ ਗਏ। ਉਹਦੀ ਬੰਦੂਕ ਖੋਹਣ ਲੱਗੇ। ਅੱਤਵਾਦੀਆਂ ਨੇ ਤਿੰਨ ਗੋਲੀਆਂ ਮਾਰੀਆਂ। ਆਦਿਲ ਨੂੰ ਹਸਪੀਟਲ ਲਿਜਾਇਆ ਗਿਆ, ਪਰ ਡਾਕਟਰ ਨਹੀਂ ਬਚਾ ਪਾਏ। ਆਦਿਲ ਦੇ ਭਰਾ ਸੈਯਦ ਨਿਸ਼ਾਦ ਦੇ ਚਿਹਰੇ ਤੇ ਦੁੱਖ ਤੋਂ ਜ਼ਿਆਦਾ ਫਖਰ ਨਜ਼ਰ ਆਉਂਦਾ ਹੈ ਜਦੋਂ ਇਹ ਕਹਾਣੀ ਉਹ ਸੁਣਾਉਂਦੇ ਨੇ। ਹਿੰਦੂ ਹੋਵੇ ਜਾਂ ਮੁਸਲਮਾਨ, ਲੇਕਿਨ ਸਭ ਤੋਂ ਜ਼ਰੂਰੀ ਹੈ ਉਹਨਾਂ ਇਨਸਾਨਾਂ ਦਾ ਜ਼ਿਕਰ ਕਰਨਾ ਜਿਨ੍ਹਾਂ ਨੇ ਉਹਨਾਂ ਟੂਰਿਸਟ ਦੀ ਜਾਨ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਭਾਵੇਂ ਉਹ ਉੱਥੋਂ ਦੇ ਲੋਕਲ ਸੀ ਅਤੇ ਉਹ ਵੀ ਮੁਸਲਮਾਨ ਸੀ, ਪਰ ਬਾਵਜੂਦ ਧਰਮ ਦੇ ਉਹਨਾਂ ਨੇ ਬਹੁਤ ਸਾਰੇ ਟੂਰਿਸਟ ਲੋਕਾਂ ਦੀ ਜਾਨ ਵੀ ਬਚਾਈ ਹੈ। ਮਨ 'ਚ ਖੌਫ ਹੈ, ਗੁੱਸਾ ਹੈ, ਪਰ ਇਹਦੇ ਬਾਵਜੂਦ ਇਸ ਨਫ਼ਰਤ ਦੀ ਝੁੱਲੀ ਹਨੇਰੀ ਦੇ ਵਿੱਚ ਇਹਨਾਂ ਇਨਸਾਨਾਂ ਨੂੰ ਨਾ ਭੁੱਲ ਜਾਣਾ, ਜੋ ਟੂਰਿਸਟ ਦੇ ਲਈ ਸੇਵਾ ਕਰ ਰਹੇ ਨੇ, ਉਹਨਾਂ ਦੀ ਜਾਨ ਦੀ ਰੱਖਿਆ ਵੀ ਕਰ ਰਹੇ ਨੇ।